ਫਲੋਰ ਪੁਲਿਸ ਨੇ ਅਜਮਰਿਤਪਾਲ ਦੇ ਭਰਾ ਹਰਪ੍ਰੀਤ ਅਤੇ ਉਸਦੇ ਸਾਥੀ ਲਬਰੀਤ ਨੂੰ ਫਲੋਰ ਕੋਰਟ ਵਿੱਚ ਪੇਸ਼ ਕੀਤਾ ਜੱਜ ਸਾਹਿਬ ਨੇ 14 ਦਿਨ ਲਈ ਇਹਨਾਂ ਦੋਨਾਂ ਨੂੰ ਨਿਆਇ ਖਰਾਸਤ ਵਿੱਚ ਭੇਜ ਦਿੱਤਾ ਹੈ ਇਹ ਸਾਰੀ ਜਾਣਕਾਰੀ ਐਸਐਚਓ ਫਲੋਰ ਸੁਖਦੇਵ ਸਿੰਘ ਨੇ ਦਿੱਤੀ ਹੈ ਹਰਪ੍ਰੀਤ ਤੇ ਲਬਰੀਤ ਦੇ ਵਕੀਲ ਜੋਏ ਨੇ ਮੀਡੀਆ ਨੂੰ ਜਾਣਕਾਰੀ ਦੰਦੇ ਦੱਸਿਆ ਕਿ ਫਲੋਰ ਦੀ ਪੁਲਿਸ ਕੋਰਟ ਵਿੱਚ ਇਹਨਾਂ ਦੋਨਾਂ ਕੋਲੋਂ ਕੋਈ ਰਿਕਵਰੀ ਨਹੀਂ ਪੇਸ਼ ਕਰ ਸਕੀ ਅਸੀਂ ਇਹਨਾਂ ਦੋਨਾਂ ਦੀ ਜ਼ਮਾਨਤ ਲਾ ਦਿੱਤੀ ਹੈ ਜੋ ਅਗਲੀ ਤਾਰੀਖ 23 ਜੁਲਾਈ ਪਾ ਦਿੱਤੀ ਹੈ ਹਰਪ੍ਰੀਤ ਦੇ ਚਾਚੇ ਨੇ ਦੱਸਿਆ ਕਿ ਇਹ ਸਾਰੀ ਸਰਕਾਰ ਦੀ ਸਿਆਸਤ ਹੈ ਸਾਡਾ ਨਾਮ ਬਦਨਾਮ ਕਰ ਰਹੀ ਹੈ ਬਿਊਰੋ ਰਿਪੋਰਟ ਤੇਲਕਾ ਪੰਜਾਬੀ ਟੀਵੀ ਸਰਪਾਲ ਦੇ ਭਰਾ ਨੂੰ ਅੱਜ ਪੇਸ਼ਕੋਟ ਚ ਕੀਤਾ ਕੀ ਲੱਗਿਆ ਕੀ ਰਿਮਾਨਡ ਮਿਲਿਆ ਕੀ ਗੱਲਬਾਤ ਹੋਈ ਤੁਹਾਡੇ ਹੌਸਲ ਵਿੱਚ 14 ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਅੱਛਾ ਜੀ ਕੋਈ ਹੋਰ ਕੁਝ ਬਰਾਮਤੀ ਕੋਈ ਹੋਰ ਨਵਾਂ ਚੀਜ਼ ਨਹੀਂ ਹਾਂਜੀ ਉਹ ਜੀ ਇਹੀ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਜਿਹੜਾ ਨਾ ਇੱਕ ਕੇਸ ਬਣਾਇਆ ਜਾ ਰਿਹਾ ਜੀ ਉਹਨੇ ਪਰ ਨਾਲੇ ਪੂਰੀ ਦਰਾਦੋ ਕਟੀਆ ਪ੍ਰਿੰਟ ਦੇ ਉੱਤੇ ਸੈਸ਼ਨ ਕੋਰਟ ਨੂੰ ਜਾ ਕੇ ਵਾੜੂ ਵੀ ਆਈ ਗਾ ਜੀ ਜੀ ਲੱਗਦਾ ਇਹ ਪਤਾ ਨਹੀਂ ਮਾਨੂੰ ਜੋ ਆਉਦੇ ਸੁਗਾ ਬਾਟ ਆ ਜੀ ਸਸੇ ਆਪ ਨੂੰ ਕਰਨੀ ਪਈ ਯਾ ਤੁਸੀਂ ਇਹਨਾਂ ਦੋ ਦੇ ਲੱਗਿਆ ਵਾੜੀ ਤੋਂ ਕੋਮ ਕਰਦੇ ਹਾਂਜੀ ਇਹ ਵੀ ਤੇ ਨਾ ਕੋਈ ਕਰੀ ਤੁਸੀਂ ਬੇਲ ਵੀ ਲਾਈ ਕੋਈ ਹਾਂਜੀ ਬੇਲ ਲਾਈ ਕੀ ਬੇਲ ਚ ਕੀ ਆ ਨੇ ਤੇ ਇੰਗਲਿਸ਼ ਤੇ ਇੰਗਲਿਸ਼ ਅਰੇ ਵੀ ਤੇ ਗਈ ਉਹ ਫਿਰ ਜ਼ਮੀਂਦਾਰ ਨੂੰ ਬੈਠ ਕੇ ਅਸੀਂ ਸੈਂਡ ਕਰੀ ਰਿਮਾਂਡ ਚ ਕੀ ਦੱਸਿਆ ਕੀ ਇਹਨਾਂ ਨੇ ਪੁੱਛ ਗੇਚ ਕੀਤਾ ਪਤਾ ਲੱਗਿਆ ਦੱਸੇ ਕੁਛ ਕੁਛ ਦਾ ਤੇ ਅਜੇ ਇੰਨੀ ਸਾਡੀ ਦਿੱਤੀ ਗੱਲ ਨਹੀਂ ਹੋਈ ਉਹਨਾਂ ਨਾਲ ਹਾਂਜੀ ਮੈਨੂੰ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋਣੀ ਹੁੰਦੀ ਉਹ ਨਹੀਂ ਕਿ ਉਹਨਾਂ ਨਾਲ ਸਾਫ਼ੀ ਕਰਨਾ ਓਕੇ 14 ਦਿਨ ਦੀ ਕਸਟਡੀ ਚ ਭੇਜਤਾ ਹਾਂਜੀ ਹਾਂਜੀ ਦੇਖੋ ਜੀ ਅੰਦਰ ਇਦਾਂ ਪੁਲਿਸ ਦੋ ਦਿਨ ਦਰਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਰੂਟ ਦਾ ਵਿੱਚ ਨਹੀਂ ਜੀ ਨਹੀਂ ਅੱਜ ਰਿਮਾਂਡ ਤਾਂ ਨਹੀਂ ਹੈ ਜੁਡੀਸ਼ਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫੀ ਦਿਖਾਈ ਹੈ ਉਹਦੇ ਕਿਉਂ ਕੀ ਜੇ ਲੱਗਦੀ ਹੈ ਜੀ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਨਸਲ ਕਰਤਾ ਸੀ ਹਾਈ ਕੋਰਟ ਸੈਸ਼ਨ ਤੋਂ ਮਿਲਿਆ ਉਹਦੇ ਬਾਰੇ ਦੀ ਜੱਜ ਸਾਹਿਬ ਨੇ ਕੀ ਨੇ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤੱਕ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅੱਜ ਕੁਝ ਬਰਾਮਤੀ ਕੁਝ ਹੋ ਨਹੀਂ ਕੋਈ ਬਰਾਮਗੀ ਨਹੀਂ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਏਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋਂ ਬੇਗੁਨਾਗੀ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂ ਜੀ ਹਾਂ ਮਤਲਬ ਕਹਿੰਦਾ ਕੋ ਉਹ ਕੋਰਟ ਕਹਿੰਦੇ ਨਾਜਾਇਜ਼ ਹੈ ਦੋਨੋਂ ਜੰਦੇ ਹਨਾ ਦੇਖੋ ਜੀ ਬਿਲਕੁਲ ਨਾਜਾਇਜ਼ ਹੈ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਇਹ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀਆਂ ਤਾਂ ਕਿ ਸਾਡਾ ਭਾਈ ਅਮਰਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਇਸ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਹੈ ਕਿਹੜੀ ਤਰੀਕੇ ਜ਼ਮਾਨਤ ਦੀ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ